Councillor Balwinder Bhumla, MC, district president Congress. ਤੇ ਸਾਰਾ ਹੀ ਪ੍ਰਮਾਤਮਾ ਜਿਹੜਾ ਸਾਲ ਬਾਅਦ ਇਹ ਦਿਨ ਤਿਉਹਾਰ ਆਉਂਦਾ Diwali ਦਾ, ਇਹ ਖੁਸ਼ੀਆਂ ਭਰਿਆ ਸਾਰਾ ਹੀ, ਮਤਲਬ ਪ੍ਰਮਾਤਮਾ ਹਰੇਕ ਦੀ ਦੂਈ ਖੁਸ਼ੀਆਂ ਪਾਵੇ ਝੋਲੀ ਤੇ ਪ੍ਰਮਾਤਮਾ ਸਾਰਿਆਂ ਦੇ ਸ਼ੁਭ ਕਾਮਨਾ ਪ੍ਰਮਾਤਮਾ ਇਸ ਚੀਜ਼ ਦੀ ਦੂਈ ਪਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਪੰਜਾਬ ਵਾਸੀ ਤੇ ਦੇਸ਼ ਵਾਸੀਆਂ ਨੂੰ Diwali ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ ਤੇ ਨਾਲ ਹੀ ਵਿਸ਼ਵਕਰਮਾ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਪ੍ਰਮਾਤਮਾ ਕਰੇ ਇਸ ਤਰ੍ਹਾਂ ਹੀ ਤਿਉਹਾਰ ਆਉਂਦੇ ਰਹਿਣ, ਤੁਹਾਡੀਆਂ ਤੰਦਰੁਸਤੀਆਂ ਬਣੀਆਂ ਰਹਿਣ ਤੇ ਤੁਸੀਂ ਮਨਾਉਂਦੇ ਰਹੋ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਿੰਗਰ ਨਰੇਸ਼ ਕੈਂਸ। ਸੋ ਮੇਰੇ ਵੱਲੋਂ Diwali ਦੀਆਂ ਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
ਮੈਂ ਅਮਨਦੀਪ ਹੈਪੀ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ Diwali ਦੇ ਇਸ ਪਾਵਨ ਤਿਉਹਾਰ ਤੇ ਬਹੁਤ ਬਹੁਤ ਮੁਬਾਰਕਾਂ ਤੇ ਨਾਲ ਦੇ ਨਾਲ ਬੰਦੀ ਛੋੜ ਦਿਵਸ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਇਹ ਤਿਉਹਾਰ ਜਿਹੜਾ ਰੋਸ਼ਨੀਆਂ ਭਰਿਆ ਤੁਹਾਡਾ ਆਵੇ ਔਰ ਪਰਮਾਤਮਾ ਕਰੇ ਖੁਸ਼, ਸ਼ਾਂਤੀ ਔਰ ਤੰਦਰੁਸਤੀਆਂ ਭਰਿਆ ਤਿਉਹਾਰ ਦੀਆਂ Diwali ਦੇਸ਼ ਤੇ ਬਹੁਤ ਬਹੁਤ ਮੁਬਾਰਕਾਂ।
ਮੈਂ ਰਾਜਪਾਲ ਸਿੰਘ, son of Sardar Gurchand Singh, Rahon road, GN tower ਤੋਂ ਮੈਂ ਵਾਸੀ ਹਾਂ ਜੀ। ਮੈਂ Diwali ਦੇ ਸ਼ੁਭ ਮੌਕੇ ਤੇ ਤੇ ਵਿਸ਼ਵਕਰਮਾ ਜੀ ਦੇ ਸ਼ੁਭ ਮੌਕੇ ਤੇ ਆਪ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਪ੍ਰਮਾਤਮਾ ਕਰੇ ਕਿ ਇਹ ਜਿਹੜਾ Diwali ਹੈ ਸਾਰੇ ਲਈ ਖੁਸ਼ੀਆਂ ਭਰੀਆਂ ਆਵੇ, ਵਿਸ਼ਵਕਰਮਾ ਡੇ ਸਾਰਿਆਂ ਨੂੰ ਖੁਸ਼ੀਆਂ ਭਰੀਆਂ ਆਵੇ ਤੇ ਇਸੇ ਮੌਕੇ ਤੇ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹਾਦਰ ਚੰਦ ਅਰੋੜਾ, ਸਮਾਜ ਸੇਵਕ ਨਵਾਂਸ਼ਹਿਰ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ ਔਰ ਆਪਣੇ ਦੇਸ਼ ਵਾਸੀਆਂ ਨੂੰ Diwali ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ ਔਰ ਵਿਸ਼ਵਕਰਮਾ ਡੇ ਦੀਆਂ ਵੀ ਮੈਂ ਸਾਰੇ ਵੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਇਹ ਇਸੇ ਤਰ੍ਹਾਂ ਹੀ ਇਹ Diwali ਖੁਸ਼ੀ ਖੁਸ਼ੀਆਂ ਨਾਲ ਮਨਾਉਂਦੇ ਰਹਿਣ ਔਰ ਇਸੇ ਤਰ੍ਹਾਂ ਹੀ ਖੁਸ਼ ਰਹਿਣ।
ਮੇਰਾ ਨਾਮ ਮਨੀਸ਼ ਅਗਨੀਹੋਤਰੀ, ਮੰਡਲ ਪ੍ਰਧਾਨ ਨਵਾਂ ਸ਼ਹਿਰ BJP ਤੋਂ। ਮੇਰੇ ਵੱਲੋਂ ਸ਼ਹਿਰ ਵਾਸੀਆਂ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਤੇ ਪੂਰੇ ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ Diwali ਦੀ, ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ Diwali ਦੀ ਲੱਖ ਲੱਖ ਵਧਾਈ। Diwali ਸਭ ਲਈ ਭਾਗਾਂ ਭਰੀ ਹੋਵੇ।
ਮੈਂ ਪੰਕਜ ਠਾਕਰ, ਨਵਾਂਸ਼ਹਿਰ ਤ੍ਰਿਸ਼ੂਲ ਟੈਲੀਫੋਨ ਤੋਂ। ਮੇਰੇ ਵੱਲੋਂ ਨਵਾਂਸ਼ਹਿਰ ਪੰਜਾਬ ਵਾਸੀਆਂ ਔਰ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ।
ਦੀਵਾਲੀ ਦਾ ਤਿਉਹਾਰ ਆਪਸੀ ਭਾਈਚਾਰੇ ਦਾ ਅਤੇ ਰੋਸ਼ਨੀ ਦਾ ਤਿਉਹਾਰ ਹੈ। ਆਓ ਇਸ ਵਾਰ ਅਸੀਂ ਸਾਰੇ ਹੀ ਇਲਾਕਾ ਨਿਵਾਸੀ ਪ੍ਰਣ ਕਰੀਏ ਕਿ ਅਸੀਂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਸਾਲ ਦੀਵਾਲੀ ਗ੍ਰੀਨ ਦੀਵਾਲੀ ਵਜੋਂ ਮਨਾਈਏ ਅਤੇ ਪ੍ਰਭੂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਈਏ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਆਪ ਸਭ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਅਤੇ ਉਸ ਦੇ ਨਾਲ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ। ਇਹ ਦਿਨ ਸਾਰਿਆਂ ਦੇ ਲਈ ਚੜ੍ਹਦੀ ਕਲਾ ਵਿੱਚ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ, ਸਤਿਨਾਮ ਸ਼੍ਰੀ ਵਾਹਿਗੁਰੂ। ਦਾਸ ਮੁੱਖ ਸੇਵਾਦਾਰ ਕਮਲ ਸੰਧੂ, ਸ਼੍ਰੀ ਗੁਰੂ ਰਵਿਦਾਸ ਮੰਦਰ ਸੈਕਟਰ 3 ਅਤੇ ਦਾਸ ਵੱਲੋਂ ਅਤੇ ਸਭਾ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ, ਸਤਿਨਾਮ ਸ਼੍ਰੀ ਵਾਹਿਗੁਰੂ।
ਮੈਂ ਪਰਮਿੰਦਰ ਸਿੰਘ ਸਾਰੇ ਇਲਾਕਾ ਨਿਵਾਸੀਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਅਪੀਲ ਕਰਦਾ ਹਾਂ ਕਿ ਇਸ ਵਾਰ ਦੀ ਜਿਹੜੀ ਦੀਵਾਲੀ ਹੈ, ਅਸੀਂ ਗ੍ਰੀਨ ਦੀਵਾਲੀ ਦੇ ਤੌਰ ਤੇ ਮਨਾਈਏ ਅਤੇ ਹਰ ਇੱਕ ਪਰਿਵਾਰ ਆਪਣੇ ਆਲੇ ਦੁਆਲੇ ਨੂੰ ਹਰਿਆ ਭਰਿਆ ਕਰਨ ਲਈ ਇੱਕ ਇੱਕ ਰੁੱਖ ਲਗਾਈਏ। ਇਹਦੇ ਨਾਲ ਹੀ ਫਿਰ ਸਮੂਹ ਇਲਾਕਾ ਨਿਵਾਸੀਆਂ ਨੂੰ ਮੈਂ ਆਪਣੇ ਪਰਿਵਾਰ ਵੱਲੋਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਰਨੈਲ ਸਿੰਘ, SCBC employee federation union Talwara ਦਾ ਪ੍ਰਧਾਨ, ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਦੀਆਂ ਸਾਰਿਆਂ ਨੂੰ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਹਮੇਸ਼ਾ ਖੁਸ਼ ਰਹੋ। ਦੀਵਾਲੀ ਦੇ ਮੌਕੇ 'ਤੇ ਜਿਹੜੇ ਸਾਨੂੰ ਪਟਾਕਿਆਂ ਤੋਂ ਰਹਿਤ ਦੀਵਾਲੀ ਮਨਾਉਣੀ ਚਾਹੀਦੀ ਹੈ, ਕਿਉਂਕਿ ਦੀਵਾਲੀ 'ਤੇ ਜੋ ਅਸੀਂ ਪਟਾਕੇ ਚਲਾਵਾਂਗੇ, ਇਹਦੇ ਨਾਲ ਪੋਲਿਊਸ਼ਨ ਬਹੁਤ ਹੁੰਦਾ ਹੈ ਅਤੇ ਉਹ ਸਾਡੇ ਨੁਕਸਾਨ, ਸਾਡੀ ਸਿਹਤ ਵਾਸਤੇ ਬਹੁਤ ਹੀ ਨੁਕਸਾਨਦਾਇਕ ਹੁੰਦਾ ਹੈ। ਅਤੇ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਪਰਿਆਵਰਨ ਨੂੰ ਸਾਫ਼ ਅਤੇ ਸੁਥਰਾ ਰੱਖੀਏ। ਅਤੇ ਜਿਹੜੀ ਸਾਡੀ ਅਸਲ ਦੀਵਾਲੀ ਹੈਗੀ ਹੈ, ਜਿਹੜੀ ਸਾਡੀ ਅਸਲ ਦੀਵਾਲੀ ਉਹ ਹੈਗੀ ਹੈ ਕਿ ਸਾਡੇ ਅੰਦਰ ਐਜੂਕੇਸ਼ਨ ਹੋਊਗੀ, ਉਹਦੇ ਨਾਲ ਜਿਹੜੀ ਮਤਲਬ ਕਿ ਲੋ ਆਊਗੀ, ਸਾਡੀ ਅਸਲ ਦੀਵਾਲੀ ਉਹ ਹੈ। ਅਤੇ ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਐਜੂਕੇਸ਼ਨ 'ਤੇ ਵੱਧ ਤੋਂ ਵੱਧ ਜ਼ੋਰ ਦੇਵੋ। ਜੈ ਭੀਮ, ਜੈ ਭਾਰਤ।
ਮੈਂ ਹਰਭਜਨ ਸਿੰਘ ਹੀਰ, ਕੈਮਰਾਮੈਨ NawanShahr Sargarmiyan ਤੋਂ।
Diwali ਦੇ ਸ਼ੁਭ ਅਵਸਰ ਤੇ ਤੇ ਵਿਸ਼ਵਕਰਮਾ ਡੇ ਜੀ ਦੇ ਜਨਮ ਉਤਸਵ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ, ਕੋਟੀ ਕੋਟੀ ਮੁਬਾਰਕਾਂ ਜੀ। ਪਰਮਾਤਮਾ ਤੰਦਰੁਸਤੀ ਰੱਖੇ।
ਮੈਂ Lion Tarlochan Singh Gardi, Deputy Governor, Lion Club Nawanshahr Active ਅਤੇ ਲਾਇਨ ਕਲੱਬ ਦੇ ਸਾਰੇ ਸਮੂਹ ਮੈਂਬਰਾਂ ਵੱਲੋਂ ਆਪ ਸਭ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਅਤੇ ਨਾਲ ਸੰਦੇਸ਼ ਵੀ ਦਿੰਦਾ ਹਾਂ ਕਿ ਇਸ ਵਾਰ ਆਪਾਂ ਗ੍ਰੀਨ ਦੀਵਾਲੀ ਮਨਾਈਏ ਅਤੇ ਬੂਟੇ ਵੱਧ ਤੋਂ ਵੱਧ ਲਾਈਏ ਤੇ ਵਾਤਾਵਰਨ ਨੂੰ ਸ਼ੁੱਧ ਬਣਾਈਏ। ਇਹੀ ਮੇਰੀ ਬੇਨਤੀ ਆ, ਇਹੀ ਮੇਰੀ ਅਪੀਲ ਆ। ਮੈਂ ਸਾਰਿਆਂ ਨੂੰ ਅਪੀਲ ਦੁਬਾਰਾ ਫੇਰ ਕਰਦਾ ਕਿ ਆਪਾਂ ਵੱਧ ਤੋਂ ਵੱਧ ਬੂਟੇ ਲਾਈਏ ਤੇ ਗ੍ਰੀਨ ਦੀਵਾਲੀ ਮਨਾਈਏ ਤੇ ਜਿਹੜੇ ਪਟਾਕੇ ਆ ਉਹ ਨਾ ਚਲਾਈਏ, ਤਾਂ ਕਿ ਵਾਤਾਵਰਨ ਨੂੰ ਸਾਡਾ ਸ਼ੁੱਧ ਬਣਿਆ ਜਾ ਸਕੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਨਰਿੰਦਰ ਸਿੰਘ ਭੂਰਾ, ਰਿਪੋਰਟਰ, Nawanshahr Sargarmiyan। ਸਾਰੇ ਤਲਵਾੜਾ ਨਿਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਆਉਣੇ ਵਾਲੀ ਦੀਵਾਲੀ, ਬੰਦੀ ਛੋੜ ਦਿਵਸ ਅਤੇ ਬਾਬਾ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਅਤੇ ਮੈਂ ਬੇਨਤੀ ਕਰਦਾ ਹਾਂ ਕਿ ਵੀ ਇਹ ਦੀਵਾਲੀ ਪੋਲੂਸ਼ਨ ਰਹਿਤ ਮਨਾਈ ਜਾਵੇ, ਪਟਾਕਿਆਂ ਤੋਂ ਦੂਰ ਰਿਹਾ ਜਾਏ, ਗੁਰੇਜ਼ ਕੀਤਾ ਜਾਵੇ। ਇਸ ਦੇ ਨਾਲ ਪੋਲੂਸ਼ਨ ਵੀ ਪੈਦਾ ਹੁੰਦਾ ਅਤੇ ਦੁਰਘਟਨਾ ਬਹੁਤ ਹੋਣ ਦੇ ਸੰਭਾਵਨਾ ਬਣਦੀ ਹੈ। ਸੋ ਮੇਰੀ ਆਪ ਸਭ ਨੂੰ ਬੇਨਤੀ ਆ ਕਿ ਵੀ ਪੋਲੂਸ਼ਨ ਰਹਿਤ ਦੀਵਾਲੀ ਮਨਾਓ ਅਤੇ ਖੁਸ਼ੀਆਂ ਖੇੜੇ ਘਰ ਲਾਓ। ਆਪ ਜੀ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਬਾਬਾ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਮੈਂ ਅਮਰੀਕ ਸਿੰਘ, ਹਿੰਦੂ ਰੈਸਟੋਰੈਂਟ, Nawanshahr Chandigarh road, ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ
ਸਮੂਹ ਜੋ ਇਸ ਚੈਨਲ ਦੇ ਦਰਸ਼ਕ ਆ, ਉਹਨਾਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ। ਦੀਵਾਲੀ ਹਿੰਦੁਸਤਾਨ ਦੇ ਵਿੱਚ ਹਿੰਦੂ, ਸਿੱਖ, ਜੈਨ, ਬੋਧੀ ਸਾਰੇ ਰਲ ਕੇ ਮਨਾਉਂਦੇ ਆ। ਇਸ ਦਿਨ ਬੰਦੀ ਛੋੜ ਦਿਵਸ ਦੇ ਤੌਰ 'ਤੇ ਵੀ ਇਸ ਨੂੰ ਮਨਾਇਆ ਜਾਂਦਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਸੀ, ਉਹਨਾਂ ਨੂੰ ਰਿਹਾ ਕੀਤਾ ਸੀ ਜਹਾਂਗੀਰ ਨੇ, ਪਰ ਉਹਨਾਂ ਨੇ ਕਿਹਾ ਸੀ ਵੀ ਮੈਂ ਇਕੱਲਿਆਂ ਨੇ ਨਹੀਂ ਜਾਣਾ, ਮੇਰੇ ਨਾਲ ਜਿੰਨੇ ਵੀ ਹੋਰ ਰਾਜੇ ਆ ਉਹਨਾਂ ਸਾਰਿਆਂ ਨੂੰ ਤੁਸੀਂ ਰਿਹਾ ਕਰੋ। ਇਸ ਤਰ੍ਹਾਂ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇੱਕ ਚੋਲਾ ਸਵਾ ਲਓ, ਜਿੰਨੇ ਵੀ ਤੁਹਾਡਾ ਪੱਲਾ ਫੜ ਕੇ ਆ ਸਕਦੇ ਅਸੀਂ ਉਹਨਾਂ ਨੂੰ ਰਿਹਾ ਕਰ ਦਿਆਂਗੇ। ਗੁਰੂ ਸਾਹਿਬ ਨੇ 52 ਕਲੀਆਂ ਵਾਲਾ ਫਿਰ ਚੋਲਾ ਸਵਾਇਆ ਤੇ 52 ਰਾਜੇ ਜਿਹੜੇ ਆ ਉਸ ਦਿਨ ਰਿਹਾ ਹੋ ਕੇ ਆਏ ਔਰ ਉਹ ਚੋਲਾ ਜਿਹੜਾ ਅਜੇ ਤੱਕ ਅੰਮ੍ਰਿਤਸਰ ਦੇ ਵਿੱਚ ਸੁਸ਼ੋਭਿਤ ਹੈ। ਇਸ ਤਿਉਹਾਰ ਦੇ ਉੱਤੇ ਸਾਨੂੰ ਆਤਮ ਸੰਤੁਸ਼ਟੀ ਜਿਹੜੀ ਆ ਉਹ ਹੋਣੀ ਚਾਹੀਦੀ ਆ। ਕਈ ਵਾਰੀ ਜਿਹੜਾ ਗਰੀਬ ਆ ਉਹ ਇੱਕ ਦੀਵਾ ਬਾਲ ਕੇ ਹੀ ਸੰਤੁਸ਼ਟ ਹੋ ਜਾਂਦਾ, ਜਦੋਂ ਕਿ ਅਮੀਰ ਜਿਹੜਾ ਆ ਉਹ ਹਜ਼ਾਰਾਂ ਦੀਵੇ ਬਾਲ ਕੇ ਵੀ ਖੁਸ਼ ਨਹੀਂ ਹੋ ਸਕਦਾ। ਸੋ ਸਾਨੂੰ ਆਪਣੇ ਮਨ ਨੂੰ ਪਹਿਲਾਂ ਸੰਤੁਸ਼ਟ ਕਰਨਾ ਚਾਹੀਦਾ, ਬਾਅਦ ਦੇ ਵਿੱਚ ਬਾਕੀ ਗੱਲਾਂ ਜਿਹੜੀਆਂ ਆ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਸੋ ਇੱਕ ਵਾਰੀ ਮੈਂ ਫੇਰ ਸਾਰਿਆਂ ਨੂੰ ਇਸ ਸ਼ੁਭ ਦਿਨ ਦੇ ਉੱਤੇ ਸ਼ੁਭ ਕਾਮਨਾਵਾਂ ਵੀ ਦਿੰਦਾ, ਵਧਾਈ ਵੀ ਦਿੰਦਾ। ਪਰਮਾਤਮਾ ਕਰੇ ਸਾਰਿਆਂ ਲਈ ਇਹ ਦਿਨ ਜਿਹੜਾ ਆ ਸ਼ੁਭ ਆਵੇ, ਆਉਣ ਵਾਲੀ ਜ਼ਿੰਦਗੀ ਜਿਹੜੀ ਆ ਇਹ ਤਿਉਹਾਰ ਵਾਂਗੂ ਚਮਕਦੀ ਰਹੇ। ਧੰਨਵਾਦ।
ਮੈਂ Chaman Singh, project director, Red Cross, ਨਸ਼ਾ ਪੀੜਤਾਂ ਲਈ ਏਕੀਕ੍ਰਿਤ ਤੇ ਮੁੜ ਵਸੇਵਾ ਕੇਂਦਰ ਨਵਾਂਸ਼ਹਿਰ ਤੋਂ ਸਮੂਹ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦੀਵਾਲੀ ਦੇ ਤਿਉਹਾਰ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ, ਮੁਬਾਰਕਬਾਦ ਦਿੰਦਾ ਹਾਂ ਕਿ ਸਾਨੂੰ ਵਾਤਾਵਰਨ ਨੂੰ ਮੁੱਖ ਰੱਖ ਕੇ ਅੱਜ ਦਾ ਜੋ ਦੀਵਾਲੀ ਦਾ ਜਿਹੜਾ ਤਿਉਹਾਰ ਆ ਰਿਹਾ ਜਾਂ ਹੋਰ ਤਿਉਹਾਰ ਆ ਰਹੇ ਨੇ, ਇਹਨਾਂ ਨੂੰ ਅਸੀਂ ਪ੍ਰਦੂਸ਼ਣ ਰਹਿਤ ਮਨਾਈਏ ਤੇ ਗ੍ਰੀਨ ਦੀਵਾਲੀ ਮਨਾਈਏ ਤੇ ਆਪਸ ਵਿੱਚ ਭਾਈਚਾਰਾ ਤੇ ਸਾਂਝ ਨੂੰ ਬਣਾ ਕੇ ਰੱਖੀਏ। ਸੋ ਮੈਂ ਫਿਰ ਦੁਬਾਰਾ ਸਾਰਿਆਂ ਨੂੰ ਇਸ ਦਿਨ ਦੇ ਉੱਤੇ ਸਾਰੀ ਸੰਗਤ ਨੂੰ ਜਿਹੜਾ ਹੈ ਲੱਖ ਲੱਖ ਵਧਾਈਆਂ।
ਇੱਕ ਸੁਨੇਹਾ ਹੈ ਸਾਰਿਆਂ ਲਈ, ਹਰੀ ਦੀਵਾਲੀ। ਹਰੀ ਦੀਵਾਲੀ ਮਨਾਵਾਂਗੇ, ਸਾਰੇ ਰਲ ਰੁੱਖ ਲਗਾਵਾਂਗੇ, ਪਟਾਕੇ ਨਹੀਂ ਚਲਾਵਾਂਗੇ, ਪ੍ਰਦੂਸ਼ਣ ਨਹੀਂ ਫੈਲਾਵਾਂਗੇ। ਪਹਿਲਾਂ ਹੀ ਪ੍ਰਦੂਸ਼ਣ ਬੜਾ ਹੈ, ਹੋਰ ਨਹੀਂ ਫੈਲਾਵਾਂਗੇ। ਡੈਡੀ ਕੋਲੋਂ ਪੈਸੇ ਲੈ ਕੇ ਘਰ ਵਿੱਚ ਫਲ ਲਿਆਵਾਂਗੇ। ਫਜ਼ੂਲ ਖਰਚਾ ਕਰਨਾ ਨਹੀਂ, ਸਾਰਿਆਂ ਨੂੰ ਸਮਝਾਵਾਂਗੇ। ਰੁੱਖ ਲਗਾ ਕੇ ਆਲੇ ਦੁਆਲੇ ਚੌਗਿਰਦਾ ਸਵੱਛ ਬਣਾਵਾਂਗੇ, ਹਰੀ ਦੀਵਾਲੀ ਮਨਾਵਾਂਗੇ। ਦੋਸਤ ਮਿੱਤਰਾਂ ਦੇ ਨਾਲ ਰਲ ਕੇ ਚੌਗਿਰਦਾ ਹਰਾ ਬਣਾਵਾਂਗੇ। ਮਾਪਿਆਂ ਕੋਲੋਂ ਆਸ਼ੀਰਵਾਦ ਲੈ ਕੇ ਜ਼ਿੰਦਗੀ ਸਫਲ ਬਣਾਵਾਂਗੇ। ਬਾਲੀ ਅੰਕਲ ਦੇ ਨਾਲ ਰਲ ਕੇ ਘਰ ਵਿੱਚ ਦੀਪ ਜਗਾਵਾਂਗੇ, ਹਰੀ ਦੀਵਾਲੀ ਮਨਾਵਾਂਗੇ, ਪਟਾਕੇ ਨਹੀਂ ਚਲਾਵਾਂਗੇ, ਹਰੀ ਦੀਵਾਲੀ ਮਨਾਵਾਂਗੇ। ਬਹੁਤ ਬਹੁਤ।
मैं रिया अरोड़ा, प्रधान रोटरी क्लब नवांशहर, सभी देशवासियों को दीपावली की बहुत बहुत शुभकामनाएं देती हूँ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਜੀਤ ਸਿੰਘ ਬੋਲਾ, ਪ੍ਰਿੰਸੀਪਲ JS Khalsa senior secondary school Nawanshahr, Shri Bhagat Singh ਬੋਲ ਰਿਹਾ। ਸੋ ਸਭ ਤੋਂ ਪਹਿਲਾਂ ਸਾਰੇ ਦੇਖਣ ਸੁਣਨ ਵਾਲਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਇਹ ਤਿਉਹਾਰ ਜਿਹੜਾ ਖੁਸ਼ੀਆਂ ਭਰਿਆ, ਖੇੜਿਆਂ ਭਰਿਆ ਲੈ ਕੇ ਆਵੇ, ਕਿਉਂਕਿ ਤਿਉਹਾਰ ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਇਹ ਜਿਹੜਾ ਸਾਡਾ ਆਪਸੀ ਭਾਈਚਾਰਾ, ਪਿਆਰ ਮੁਹੱਬਤ ਵਧਾਉਂਦਾ, ਕਿਉਂਕਿ ਸਾਡਾ ਜਿਹੜਾ ਦੇਸ਼ ਹੈ ਅਨੇਕਾਂ ਜਾਤਾਂ ਪਾਤਾਂ, ਰੰਗਾਂ, ਨਸਲਾਂ, ਭਾਸ਼ਾਵਾਂ ਦਾ ਦੇਸ਼ ਹੈ ਔਰ ਇਹ ਅਨੇਕਤਾ ਵਿੱਚ ਏਕਤਾ ਦਾ ਸੰਦੇਸ਼ ਹੈ। ਅਸੀਂ ਸਾਰੇ ਇਸ ਤਿਉਹਾਰ ਨੂੰ ਰਲ ਕੇ ਸਾਰੇ ਮਨਾਉਂਦੇ ਹਾਂ, ਸਾਰੀਆਂ ਸੰਪਰਦਾਇ, ਜਾਤਾਂ ਪਾਤਾਂ ਉਤਾਂਹ ਉੱਠ ਕੇ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਇਹ ਮੈਸੇਜ ਤੁਹਾਡੇ ਜ਼ਰੀਏ ਦੇਣਾ ਚਾਹੁੰਦਾ ਕਿ ਜਿਹੜਾ ਹੈ, ਕਿਉਂਕਿ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਪਟਾਕੇ ਆਉਂਦੇ ਆ ਔਰ ਉਹਦੇ ਨਾਲ ਕੀ ਹੁੰਦਾ, ਜਦੋਂ ਪਟਾਕੇ ਵਜਾਣੇ ਆ, ਬੜਾ ਪ੍ਰਦੂਸ਼ਣ ਫੈਲਦਾ ਔਰ ਜਦੋਂ ਪ੍ਰਦੂਸ਼ਣ ਫੈਲਦਾ ਤੇ ਜਦੋਂ ਅਸੀਂ ਸਾਹ ਲੈਂਦੇ ਤਾਂ ਸਾਹ ਦੇ ਨਾਲ ਸਾਡੇ ਅੰਦਰ ਵੀ ਜਾਂਦਾ, ਤੇ ਉਹ ਸਭ ਤੋਂ ਵੱਡੀਆਂ ਬਿਮਾਰੀਆਂ ਦਾ ਕੰਮ ਵੀ ਕਾਰਨ ਵੀ ਬਣਦਾ। ਸੋ ਮੇਰੀ ਇਹੀ ਸੰਦੇਸ਼ ਹੈ ਕਿ ਗ੍ਰੀਨ ਦੀਵਾਲੀ ਮਨਾਈਏ ਅਸੀਂ, ਜਿਹੜੀ ਹੈ ਇਹ ਇਹਨਾਂ ਨੂੰ ਪਰਹੇਜ਼ ਕਰੀਏ ਪਟਾਕਿਆਂ ਤੋਂ, ਤਾਂ ਕਿ ਜਿਹੜੀ ਆਪਣੀ ਮਿਲ ਬੈਠ ਕੇ ਅਸੀਂ ਆਪਣਾ ਖਾਈਏ ਪੀਏ, ਗੱਲਾਂ ਬਾਤਾਂ ਕਰੀਏ, ਪਿਆਰ ਮੁਹੱਬਤ ਵਧਾਈਏ। ਤੇ ਇਹ ਜਿਹੜੀ ਆ ਵੱਧ ਤੋਂ ਵੱਧ ਜਿਹੜਾ ਆ ਕੋਸ਼ਿਸ਼ ਕਰੋ ਕਿ ਦਰਖਤ ਲਗਾਓ, ਜੇਕਰ ਦਰਖਤ ਲਗਾਉਣ ਦੇ ਨਾਲ ਜਿਹੜੀ ਆ ਸਾਨੂੰ ਵਧੀਆ ਸ਼ੁੱਧ ਆਕਸੀਜਨ ਮਿਲਦੀ ਆ। ਇਹ ਅਸੀਂ ਦੀਵਾਲੀ ਦੇ ਤਿਉਹਾਰ ਦੇ ਉੱਤੇ ਇਹ ਵੀ ਪ੍ਰਣ ਕਰੀਏ ਕਿ ਹਰੇਕ ਬੰਦਾ ਇੱਕ ਇੱਕ ਦਰਖਤ ਲਗਾਵੇ, ਤਾਂ ਕਿ ਜਿਹੜਾ ਆ ਸਾਨੂੰ ਸਾਫ਼ ਸੁਥਰੀ ਜਿਹੜੀ ਆ ਹਵਾ ਮਿਲੇ, ਤਾਂ ਕਿ ਅਸੀਂ ਬਿਮਾਰੀਆਂ ਤੋਂ ਰਹਿਤ ਹੋ ਸਕਦੇ। ਕਿਉਂਕਿ ਜਿਹੜਾ ਦੀਵਾਲੀ ਮੌਕੇ ਪਟਾਕੇ ਜਦੋਂ ਇੰਨੇ ਚਲਾਏ ਜਾਂਦੇ ਆ ਔਰ ਇੰਨਾ ਜਿਹੜਾ ਹਵਾ ਦੇ ਵਿੱਚ ਪ੍ਰਦੂਸ਼ਣ ਫੈਲ ਜਾਂਦਾ ਤੇ ਉਹ ਸਾਨੂੰ ਬਹੁਤ ਵੱਡੀਆਂ, ਉਸ ਵੇਲੇ ਸਾਨੂੰ ਪਤਾ ਨਹੀਂ ਲੱਗਾ, ਅਸੀਂ 5, 7, 10 ਮਿੰਟ ਦੀ ਖਾਤਰ ਅਸੀਂ ਇੰਨੇ ਪੈਸੇ ਵੀ ਬਰਬਾਦ ਕਰਦੇ ਹਾਂ ਔਰ ਪੈਸੇ ਦੀ ਵੀ ਬਰਬਾਦੀ ਹੈ ਔਰ ਦੂਜੀ ਆਪਣੀ ਸਿਹਤ ਵੀ। ਕਈ ਵਾਰੀ ਅਸੀਂ ਦੇਖਦੇ ਹਾਂ ਇੰਨੀਆਂ ਘਟਨਾਵਾਂ ਵਾਪਰੀਆਂ, ਜਦੋਂ ਦੂਸਰੇ ਦਿਨ ਅਸੀਂ ਅਖਬਾਰ 'ਚ ਪੜ੍ਹਦੇ ਹਾਂ ਕਿਸੇ ਦੀ ਅੱਖ ਨੂੰ ਕੁਝ ਪ੍ਰੋਬਲਮ ਹੋ ਗਈ, ਕਿਸੇ ਦੇ ਹੱਥ ਨੂੰ ਪ੍ਰੋਬਲਮ ਹੋ ਗਈ, ਵੱਡੀਆਂ ਵੱਡੀਆਂ ਟ੍ਰੈਜਡੀਆਂ ਵੀ ਹੋ ਜਾਂਦੀਆਂ। ਕਈ ਵਾਰੀ ਵੱਡੀ ਟ੍ਰੈਜਡੀ ਦਾ ਕਾਰਨ ਵੀ ਬਣ ਜਾਂਦੇ ਆ, ਕਿਉਂਕਿ ਅਸੀਂ ਸ਼ੁਗਲ ਸ਼ੁਗਲ 'ਚ ਕਰਦੇ ਕਰਦੇ, ਕਿਉਂਕਿ ਜਿਹੜੇ ਪਟਾਕੇ ਆ ਇਹ ਉਹ ਕਿੰਨੇ ਪਾਵਰਫੁੱਲ ਆ ਇਹ ਨਹੀਂ ਪਤਾ ਹੁੰਦਾ। ਕਈ ਵਾਰੀ ਕਈ ਬੰਦੇ ਸ਼ੁਗਲ 'ਚ ਹੱਥਾਂ 'ਚ ਚਲਾਉਣ ਲੱਗ ਪੈਂਦੇ ਆ। ਮੈਂ ਦੱਸਦਾ ਕਿ ਸਾਡੇ ਰਿਸ਼ਤੇਦਾਰ ਸੀ, ਉਹਨਾਂ ਨੇ ਏਦਾਂ ਹੀ ਬੈਠੇ ਸੀ ਤੇ ਉਹਨੇ ਅੱਖ 'ਚ ਲੱਗ ਗਿਆ ਔਰ ਅੱਖ ਲੱਗ ਗਿਆ ਤੇ ਅੱਖ ਸਾਰੀ ਜ਼ਿੰਦਗੀ ਖਤਮ ਹੋ ਗਈ। ਸੋ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਇਲਾਕਾ ਨਿਵਾਸੀਆਂ, ਸੁਣਨ ਵਾਲਿਆਂ ਨੂੰ ਕਿ ਤਾਂ ਕਿ ਅਸੀਂ ਇਹਨਾਂ ਤੋਂ, ਪਟਾਕਿਆਂ ਤੋਂ ਜਿਹੜਾ ਦੂਰ ਰਹੀਏ ਔਰ ਅਸੀਂ ਬਿਲਕੁਲ ਗ੍ਰੀਨ ਦੀਵਾਲੀ ਮਨਾਈਏ ਔਰ ਹਾਂ, ਰਲ ਮਿਲ ਕੇ ਬੈਠੋ। ਇਹ ਜਿਹੜਾ ਤਿਉਹਾਰ ਹੈ, ਇਹ ਸਾਨੂੰ ਭਾਈਚਾਰਾ, ਪਿਆਰ, ਮੁਹੱਬਤ, ਮਿਲ ਵਰਤ ਕੇ ਬੈਠਣ ਤਾਂ ਕਿ ਸਾਡਾ ਪਿਆਰ ਮੁਹੱਬਤ ਬਣਿਆ ਰਹੇ। ਸਾਡਾ ਜਿਹੜਾ ਦੇਸ਼ ਹੈ ਗੁਰੂਆਂ, ਪੀਰਾਂ, ਪੈਗੰਬਰਾਂ, ਔਲੀਆਂ ਦਾ ਦੇਸ਼ ਹੈ। ਸਾਡੇ ਗੁਰੂ ਸਾਹਿਬਾਨ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਸਾਰਿਆਂ ਨੇ ਰਲ ਮਿਲ ਕੇ ਬਹਿਣਾ, ਮਨੁੱਖਤਾ ਵੱਡਾ ਧਰਮ ਹੈ ਔਰ ਇੱਕ ਦੂਜੇ ਨਾਲ ਮਿਲ ਬੈਠ ਕੇ ਖਾਣਾ। ਕਿਰਤ ਕਰਨੀ, ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਵੀ ਹੈ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਸੋ ਸਾਰੇ ਰਲ ਮਿਲ ਕੇ ਆਪਾਂ ਇਸ ਤਿਉਹਾਰ ਨੂੰ ਮਨਾਈਏ ਔਰ ਮਹਾਰਾਜ ਕਰੇ ਸਾਰਿਆਂ ਨੂੰ ਇਹ ਤਿਉਹਾਰ ਖੁਸ਼ੀਆਂ ਭਰਿਆ, ਖੇੜਿਆਂ ਭਰਿਆ ਆਵੇ, ਸਾਰੇ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ ਔਰ ਸਾਡਾ ਜਿਹੜਾ ਸਮਾਜ ਆ, ਦੇਸ਼ ਹੈ, ਉਹ ਚੜ੍ਹਦੀਆਂ ਕਲਾ 'ਚ ਰਹੇ, ਤਰੱਕੀ ਕਰੇ ਔਰ ਸਾਰੇ ਹੱਸਦੇ ਵਸਦੇ ਰਹਿਣ ਔਰ ਸਾਰਿਆਂ ਲਈ ਇਹ ਤਿਉਹਾਰ ਖੁਸ਼ੀਆਂ ਭਰਿਆ ਆਵੇ। ਸੋ ਮੇਰੀ ਫਿਰ ਇੱਕ ਵਾਰ ਬੇਨਤੀ ਹੈ ਕਿ ਰੱਜ ਕੇ ਆਪਣੀ ਜਿਹੜੀ ਆ ਗ੍ਰੀਨ ਦੀਵਾਲੀ ਮਨਾਓ ਔਰ ਜਿਹੜੀ ਆ ਪਟਾਕਿਆਂ ਤੋਂ ਪਰਹੇਜ਼ ਕਰੋ ਔਰ ਤਾਂ ਕਿ ਅਸੀਂ ਜਿਹੜੀ ਸ਼ੁੱਧ ਹਵਾ ਲੈ ਸਕੀਏ ਔਰ ਬਿਮਾਰੀਆਂ ਤੋਂ ਬਚ ਸਕੀਏ। ਉਹ ਇੰਨੇ ਸ਼ਬਦ ਨੂੰ ਕਹਿੰਦਾ ਹੋਇਆ ਮੈਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀਵਾਲੀ ਦਾ ਸੀਜ਼ਨ ਹੈ। ਮੈਂ ਉਸ ਪ੍ਰਭੂ ਅੱਗੇ, ਰਾਮਚੰਦਰ ਜੀ ਮੂਹਰੇ ਪ੍ਰਾਰਥਨਾ ਕਰਦਾ ਕਿ ਸਾਰੀ ਦੁਨੀਆ ਦੇ ਵਿੱਚ, ਵਿਸ਼ਵ ਦੇ ਵਿੱਚ ਸ਼ਾਂਤੀ ਰਵੇ ਔਰ ਸਾਡਾ ਜਿਹੜਾ ਦੇਸ਼ ਹੈ ਉਹ ਪਰਮ ਵੈਭਵ ਤੱਕ ਪਹੁੰਚੇ। ਜੋ ਮੋਦੀ ਜੀ ਦੀ ਕਾਮਨਾ ਹੈ ਕਿ ਇਸ ਦੇਸ਼ ਨੂੰ ਪਰਮ ਵੈਭਵ ਤੱਕ ਲੈ ਕੇ ਜਾਣਾ, ਉਹਨਾਂ ਦੇ ਵਿੱਚ ਪ੍ਰਭੂ ਉਹਨਾਂ ਦੀ ਮਦਦ ਕਰੇ। ਔਰ ਮੈਂ ਨਵਾਂ ਸ਼ਹਿਰ ਵਾਸੀਆਂ ਨੂੰ ਔਰ ਇਲਾਕਾ ਵਾਸੀਆਂ ਨੂੰ ਅੱਜ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ ਔਰ ਮੈਂ ਕਾਮਨਾ ਕਰਦਾ ਹਾਂ ਵੀ ਹਰ ਪ੍ਰਾਣੀ, ਹਰ ਵਿਅਕਤੀ ਖੁਸ਼ਹਾਲ ਹੋਵੇ, ਖੁਸ਼ ਰਹੇ ਔਰ ਕਿਸੇ ਪ੍ਰਕਾਰ ਦੀ ਵੀ ਉਹਦੇ ਤੇ ਕੋਈ ਵੀ ਵਿਪਤਾ ਨਾ ਆਵੇ। ਔਰ ਮੈਂ ਪੰਜਾਬ ਦੇ ਲਈ ਖਾਸ ਕਰ ਕਹੂੰਗਾ ਕਿ ਜੋ ਇਸ ਵੇਲੇ ਪੰਜਾਬ ਦੀ ਸਥਿਤੀ ਹੈਗੀ ਆ, ਪੰਜਾਬ ਮੁੜ ਕੇ ਹਰਿਆ ਭਰਿਆ, ਮੁੜ ਕੇ ਖੁਸ਼ਹਾਲ ਪੰਜਾਬ ਬਣੇ, ਇਸ ਚੀਜ਼ ਦੀ ਮੈਂ ਕਾਮਨਾ ਕਰਦਾ। ਔਰ ਮੈਂ ਫੇਰ ਦੁਬਾਰਾ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਦੀਵਾਲੀ ਦੀ, ਔਰ ਖੁਸ਼ੀਆਂ ਵਾਲਾ ਇਹ ਪਲ ਜਿਹੜਾ ਆ ਉਹ ਹਰ ਵਿਅਕਤੀ ਦੇ ਜੀਵਨ 'ਚ ਆਵੇ।
जय श्री राम। सभी शहरवासियों को, सभी देशवासियों को मेरी तरफ से आप सभी को हार्दिक बधाई। दीपावली का उत्सव आप सभी के घर में खुशियां प्रदान करे, मां लक्ष्मी की कृपा बनी रहे, भगवान श्री राम जी की कृपा बनी रहे। भगवान श्री राम जब 14 वर्ष का वनवास काट करके अयोध्या आए तो सभी अयोध्या वासियों ने दीपमाला करके उनका स्वागत किया। तो आप भी आज दिवाली जो 21 तारीख मंगलवार को हम सभी मना रहे हैं, आप सभी भी दीपमाला करके भगवान का आगमन का जो उनका स्वागत करें और दीपमाला करके इस दीपावली को मनाएं। मेरी तरफ से आपको हार्दिक बधाई। जय श्री राम, जय श्री राम, जय श्री राम।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਵਿੱਕੀ ਗਿੱਲ, ਜ਼ਿਲ੍ਹਾ ਪ੍ਰਧਾਨ, ਭਾਰਤੀ ਵਾਲਮੀਕੀ ਧਰਮ ਸਮਾਜ। ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਮੈਂ ਆਪਣੇ ਭਾਰਤੀ ਵਾਲਮੀਕੀ ਧਰਮ ਸਮਾਜ ਸੰਗਠਨ ਵੱਲੋਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀਵਾਲੀ ਦੀਆਂ ਲੱਖ ਲੱਖ ਵਧਾਈ ਦਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਲਖਵਿੰਦਰ ਸੂਰਾਪੁਰੀਆ, ਕਲਾਕਾਰ ਸੰਗੀਤ ਸਭਾ ਤੋਂ। ਮੈਂ ਪੂਰੀ ਆਪਣੀ ਟੀਮ ਵੱਲੋਂ, ਸਮੁੱਚੇ ਕਲਾਕਾਰਾਂ ਵੱਲੋਂ, ਮਿਊਜ਼ੀਸ਼ੀਅਨਾਂ ਵੱਲੋਂ, ਸਾਰਿਆਂ ਵੱਲੋਂ ਤੁਹਾਨੂੰ Diwali ਦੀਆਂ 2-3 ਕਰੋੜ ਵਾਲੀ ਵਧਾਈਆਂ ਦਿੰਦਾ। ਪਰਮਾਤਮਾ ਕਰੇ ਹਰ ਬੰਦੇ ਤੇ ਇਹ Diwali ਖੁਸ਼ੀਆਂ ਵਾਲੀ ਆਵੇ, ਤੁਸੀਂ ਖੁਸ਼ ਰਹੋ। ਸਤਿ ਸ਼੍ਰੀ ਅਕਾਲ।
ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਆਪਣੇ ਇਲਾਕਾ ਨਿਵਾਸੀਆਂ ਨੂੰ Diwali ਦੀਆਂ, ਬੰਦੀ ਛੋੜ ਦਿਵਸ ਦੀਆਂ ਔਰ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਖੁਸ਼ੀਆਂ ਭਰੇ ਦਿਨ ਆਉਣ, ਹਰ ਪਰਿਵਾਰ 'ਚ ਖੁਸ਼ੀ ਹੋਵੇ, ਸਾਰੇ ਇਹ ਤਿਉਹਾਰ ਰਲ ਮਿਲ ਕੇ ਅਸੀਂ ਮਨਾਈਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਸਾਰੇ ਪੰਜਾਬ ਵਾਸੀਆਂ, ਭਾਰਤ ਵਾਸੀਆਂ ਨੂੰ ਆਪਣੇ ਦਿਲੋਂ ਸ਼ੁਭ ਕਾਮਨਾਵਾਂ Diwali ਦੀਆਂ ਦਿੰਦਾ ਹਾਂ। Diwali ਦੇ ਮੌਕੇ ਤੇ ਸਭ ਦੇ ਪਰਿਵਾਰ ਨੂੰ ਖੁਸ਼ੀਆਂ ਭਰਿਆ ਰੱਖੇ। ਪਰਮਾਤਮਾ ਅੱਗੇ ਇਹੀ ਅਰਦਾਸ ਹੈ, ਬੇਨਤੀ ਹੈ ਕਿ ਸਾਰੇ ਭਾਰਤ ਵਾਸੀਆਂ ਨੂੰ ਤੇ ਮੇਰੇ ਸੱਜਣ ਮਿੱਤਰਾਂ ਨੂੰ ਖੁਸ਼ੀਆਂ ਭਰਿਆ ਮੌਕਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Kuljit Singh Lucky, MD Mehar group Nawanshahr ਤੋਂ। ਮੈਂ ਆਪ ਸਭ ਨੂੰ, ਸਮੂਹ ਪੰਜਾਬੀਆਂ ਨੂੰ ਸਾਰੀ ਜਿਹੜੀ Diwali ਦੀ ਆ ਵਧਾਈ ਦੇਣਾ ਚਾਹੁੰਦਾ ਵੀ Diwali ਤੁਹਾਡੀ ਬਹੁਤ ਵਧੀਆ ਰਵੇ ਐਂਡ ਹੋਪ ਤੁਸੀਂ ਸੇਫਲੀ Diwali ਮਨਾਓ ਐਂਡ ਟਰਾਈ ਕਰੋ ਕਿ Diwali ਜਿਹੜੀ ਆ ਪਟਾਕੇ ਆ ਹੋਰ ਆਪਾਂ ਪੋਲਿਊਸ਼ਨ ਜਿਹੜਾ ਘੱਟ ਕਰੀਏ ਤਾਂ ਜੋ ਬਾਕੀ ਜਾਣੇ ਵੀ ਇਸ ਤਿਉਹਾਰ ਨੂੰ ਇੰਜੋਏ ਕਰ ਸਕਣ। ਤਾਂ ਗ੍ਰੀਨ Diwali ਦੀ ਆਪਾਂ ਟਰਾਈ ਕਰੀਏ। ਧੰਨਵਾਦ ਜੀ।